ਖਿਲਾਫ ਹੈ, ਮਰਿਆਦਾ ਦੇ ਬਰਖਲਾਫ ਹੈ।
ਜਿਸ ਤਰ੍ਹਾਂ ਜ਼ਿੰਮੇਵਾਰੀਆਂ ਲੈਂਦਾ, ਕੀ ਮਤਲਬ ਕਿ ਅੱਗੇ ਹੈਗਾ ਵਾ, ਮਤਲਬ ਕਿੱਦਾਂ ਅਸੀਂ ਸੁਧਾਰ ਸਕਦੇ ਹਾਂ, ਜ਼ਿੰਮੇਵਾਰੀਆਂ ਨਾ ਲਵੇ ਤੇ ਕਿੱਦਾਂ
ਅਸੀਂ ਅੱਜ ਖੜੇ ਹਾਂ, ਅਸੀਂ ਵੀ ਖਾਲਿਸਤਾਨੀ ਹੈ, ਅਸੀਂ ਆਪਣੇ ਖਾਲਿਸਤਾਨੀ ਭਰਾਵਾਂ ਨੂੰ ਕਹਿੰਦੇ ਹਾਂ ਇਹ ਰਾਹ ਨਹੀਂ ਹੈ, ਗਲਤ ਹੈ। ਬੀ ਆਰ ਅੰਬੇਦਕਰ ਆਪਣੇ ਸਮਾਜ ਵਾਸਤੇ ਬਹੁਤ ਗ੍ਰੇਟ ਬੰਦਾ ਹੈਗਾ, ਉਹਨੇ ਸਾਰਿਆਂ ਵਾਸਤੇ ਰਾਈਟਸ ਲੈ ਕੇ ਦਿੱਤੇ ਹੈਗੇ ਆ। ਉਹਨਾਂ ਦੇ ਨਾਲ ਜੇ ਕੋਈ ਅਸਹਿਮਤੀ ਹੈ, ਵਿਚਾਰ ਅਧੀਨ ਅਸੀਂ ਆਪਣੀ ਗੱਲ ਨਿਬੇੜ ਸਕਦੇ ਹਾਂ। ਆਹ ਜਿਹੜੇ ਮਾੜੇ ਕੰਮ ਕਰਨੇ ਆ, ਲੋਕਾਂ ਦੇ ਮਨ ਨੂੰ ਠੇਸ ਪਹੁੰਚਾਉਣੀ ਹੈ, ਇਹ ਗਲਤ ਰਾਹ ਹੈਗਾ, ਇਹਦੇ ਤੇ ਨਾ ਤੁਰੋ। ਇਹਦੇ ਨਾਲ ਸਾਡਾ ਸਮਾਜ ਹੀ ਖਰਾਬ ਹੁੰਦਾ ਹੈ, ਬੇਗਮਪੁਰੇ ਦੇ ਨਿਸ਼ਾਨੇ ਤੋਂ ਦੂਰ ਹੁੰਦੇ ਆ।
ਤੁਸੀਂ ਖਾਲਿਸਤਾਨ ਲੈਣ ਦੇ ਹੱਕ 'ਚ ਹੋ?
ਬਿਲਕੁਲ ਜੀ।
ਠੀਕ ਹੈ ਜੀ, ਧੰਨਵਾਦ ਜੀ।
ਡਾਕਟਰ ਅੰਬੇਦਕਰ ਦੇ ਨਾਲ ਲੈਣ ਦੇ ਹੱਕ 'ਚ ਹਾਂ, ਉਹਨਾਂ ਨੂੰ ਨਾਲ ਰੱਖਾਂਗੇ, ਨਾਲ ਲੈ ਕੇ ਜਾਵਾਂਗੇ, ਉਹਨਾਂ ਦੀ ਸੋਚ ਨੂੰ ਵਧਾਵਾਂਗੇ।
ਧੰਨਵਾਦ ਜੀ। ਪਿੱਛੇ ਫੋਟੋ ਕਰਨੀ ਹੈ।
ਜਿਹੜਾ ਧਾਰਾ 25 ਸੰਵਿਧਾਨ ਦੀ ਹੈ, ਉਹਦੇ ਨਾਲ ਸਿੱਖਾਂ ਨੂੰ ਨਾਰਾਜ਼ਗੀ ਜ਼ਰੂਰ ਹੈ, ਪਰ ਜਿਹੜਾ ਉਹ ਪਾਰਟ 2 ਦੇ ਵਿੱਚ ਹੈਗਾ, ਸਾਨੂੰ ਹਿੰਦੂ ਬਣਾਤਾ, ਉਹਦੇ ਨਾਲ ਮੈਂ ਵੀ ਨਹੀਂ ਸਹਿਮਤ। ਉਹਦੇ ਬਾਰੇ ਅਸੀਂ ਵਿਚਾਰ ਕਰ ਸਕਦੇ ਹਾਂ, ਪਰ ਜੇ ਪਾਰਟ 1 25 ਦਾ ਪੜ੍ਹੀਏ, ਉਹਦੇ ਵਿੱਚ ਸਪਸ਼ਟ ਲਿਖਿਆ ਹੈ ਕਿ ਕਿਸੇ ਧਰਮ ਸਥਾਨ ਦੇ ਉੱਤੇ ਤੁਸੀਂ ਵਿਤਕਰਾ ਨਹੀਂ ਕਰ ਸਕਦੇ ਹੈ। ਹੁਣ ਜਦ ਬੁੱਤ ਦੀ ਬੇਅਦਬੀ ਹੋਈ ਹੈ ਤੇ ਕਿਸੇ ਨੇ ਉੱਥੇ ਅਫਸੋਸ ਸਾਂਝਾ ਕਰਨਾ ਹੈ, ਪੁਲਿਸ ਨੇ ਕਹਿ ਕੇ ਕਿ ਇਹ ਖਾਲਿਸਤਾਨੀ ਹੈ, ਜੋ ਕਿ ਸੁਪਰੀਮ ਕੋਰਟ ਵੀ ਆਗਿਆ ਦਿੰਦਾ ਹੈ ਕਿ ਤੁਸੀਂ ਹੋ ਸਕਦੇ ਹੋ, ਜੇ ਤੁਸੀਂ ਸ਼ਾਂਤਮਈ ਰੂਪ 'ਚ ਕਾਨੂੰਨ ਦੇ ਦਾਇਰੇ 'ਚ ਤੁਸੀਂ ਆਪਣੀ ਗੱਲ ਕਰਦੇ ਹੋ। ਇਸ ਵਿਤਕਰੇ ਨਾਲ ਸਾਨੂੰ ਉੱਥੇ ਇਕੱਠੇ ਨਹੀਂ ਹੋਣ ਦਿੱਤਾ। ਅੱਜ ਜੇ ਵਖਰੇਵਾਂ, ਜੇ ਸਾਨੂੰ ਨੀਵਾਂ ਜਾਂ ਵੱਖਰਾ ਕਰਨ ਦਾ ਯਤਨ ਕੀਤਾ ਹੈ, ਉਹ ਸਟੇਟ ਨੇ ਕੀਤਾ ਹੈ, ਪੁਲਿਸ ਨੇ ਕੀਤਾ ਹੈ, ਔਰ ਉਹਨਾਂ ਦੇ ਪਿੱਛੇ ਜਿਨ੍ਹਾਂ ਨੇ ਸ਼ਿਕਾਇਤਾਂ ਕੀਤੀਆਂ, ਉਹਨਾਂ ਨੇ ਸਾਨੂੰ ਵਾਂਝਾ ਕੀਤਾ ਹੈ। ਸਾਡੇ ਮਨ ਦੀ ਇੱਛਾ ਇਹ ਸੀ ਕਿ ਅਸੀਂ ਉੱਥੇ ਜਾ ਕੇ ਅਫਸੋਸ ਪ੍ਰਗਟਾਈਏ ਤੇ ਇਸ ਮੰਦਭਾਗੀ ਗੱਲ ਨੂੰ ਨਿੰਦੀਏ, ਪਰ ਜਿਹੜਾ ਸਟੇਟ ਨੇ ਰੋਕਤਾ, ਉਹ ਸਾਡੇ ਫੰਡਾਮੈਂਟਲ ਰਾਈਟਸ ਨੂੰ, ਸਾਡੇ ਫਰੀਡਮ ਆਫ ਸਪੀਚ ਨੂੰ, ਫਰੀਡਮ ਆਫ ਐਕਸਪ੍ਰੈਸ਼ਨ ਨੂੰ, ਫਰੀਡਮ ਆਫ ਗੈਦਰਿੰਗ ਨੂੰ ਉਹਨਾਂ ਨੇ ਤੋੜਿਆ ਹੈਗਾ, ਜੋ ਕਿ ਡਾਕਟਰ ਬੀ ਆਰ ਅੰਬੇਦਕਰ ਨੇ ਸਾਨੂੰ ਹੱਕ ਦਿੱਤੇ ਸੀ। ਅੱਜ ਜੇ ਉਲੰਘਣਾ ਡਾਕਟਰ ਅੰਬੇਦਕਰ ਦੀ ਕੀਤੀ ਹੈ, ਉਹ ਪੰਜਾਬ ਪੁਲਿਸ ਨੇ ਕੀਤੀ ਹੈ, ਪੰਜਾਬ ਸਟੇਟ ਨੇ ਕੀਤੀ ਹੈ, ਮੌਜੂਦਾ ਉੱਥੇ ਬੀਐਸਪੀ ਨੇ ਕੀਤੀ ਹੈ, ਜਿਹੜਾ ਸਾਨੂੰ ਮਾੜਾ ਕਹਿ ਕੇ ਕਿ ਇਹ ਇੱਥੇ ਆ ਨਹੀਂ ਸਕਦੇ, ਇਹ ਅਛੂਤ ਹੈ, ਇਹਨਾਂ ਨੂੰ ਇੱਥੇ ਨੇੜੇ ਨਹੀਂ ਲੱਗਣ ਦਿੰਦਾ। ਉਹ ਨਫ਼ਰਤ ਜਿਹੜੀ ਉਹਨਾਂ ਨੇ ਪੈਦਾ ਕੀਤੀ ਹੈ, ਅਸੀਂ ਉਹਦਾ ਵੀ ਬਹੁਤ ਵੱਡਾ ਇੱਕ ਰੋਸ ਪ੍ਰਗਟ ਕਰਦੇ ਹਾਂ।
ਇਹ ਤਾਂ ਸਰ ਸਪਸ਼ਟ ਹੁੰਦਾ ਜੀ ਕਿ ਸਰਕਾਰ ਦੀ ਅਣਗਹਿਲੀ ਹੈ ਬਹੁਤ ਵੱਡੀ, ਤੇ ਜਿਹੜੀ ਇਹ ਬੁੱਤਾਂ ਦੀ ਬੇਅਦਬੀ ਹੋ ਰਹੀ ਹੈ।
ਜੇ ਡਾਕਟਰ ਅੰਬੇਦਕਰ ਦੇ ਲਿਖੇ ਹੋਏ ਕਾਨੂੰਨ ਅਧੀਨ freedom of expression, thought, gathering, religion ਹੈਗਾ, ਫਿਰ ਸਾਨੂੰ ਕਿਹੜੇ ਦਾਇਰੇ 'ਚ ਰੋਕਿਆ? ਕਿਸ ਸੋਚ ਨਾਲ ਰੋਕਿਆ? ਅਸੀਂ ਉੱਥੇ ਕੋਈ ਮਾੜਾ ਕਰਨ ਗਏ ਸੀ? ਅੱਜ ਵੀ ਅਸੀਂ ਰਿਸਪੈਕਟਫੁਲੀ ਡਾਕਟਰ ਸਾਹਿਬ ਦੇ ਬੁੱਤ ਸਾਹਮਣੇ ਖੜੇ ਆ। ਅਸੀਂ ਤਾਂ ਇਹ ਕਹਿਣ ਗਏ ਸੀ ਕਿ ਮਾੜਾ ਹੋਇਆ। ਸੋ ਜਿਹੜਾ ਇਹਨਾਂ ਨੇ ਵਿਤਕਰਾ ਕੀਤਾ ਹੈ, ਇਹ ਡਾਕਟਰ ਅੰਬੇਦਕਰ ਦੇ ਦਿੱਤੇ ਹੋਏ ਰਾਈਟਸ ਦੀ ਉਲੰਘਣਾ ਕੀਤੀ ਹੈ ਔਰ ਇਹ ਨਿੰਦਯੋਗ ਹੈ।
ਸਰ, ਜੇ ਇਸ ਤਰ੍ਹਾਂ ਦਾ ਮਤਲਬ ਘਟਨਾ ਹੁੰਦੀ ਰਵੇ, ਉਸ ਤੋਂ ਬਾਅਦ ਤੁਹਾਡਾ ਅਗਲਾ ਸੰਘਰਸ਼ ਕੀ ਹੋਊਗਾ?
ਮੈਂ ਤਾਂ ਦੱਸਦਾ ਕਿ ਅਸੀਂ ਪੰਨੂ ਸਾਹਿਬ ਦਾ ਜਿਹੜਾ ਕੀਤਾ ਹੋਇਆ ਕੰਮ ਹੈ, ਅਕਾਲ ਤਖਤ ਦੇ ਜਥੇਦਾਰ ਦੇ ਸਾਹਮਣੇ ਰੱਖਾਂਗੇ। ਬਤੌਰ ਸਿੱਖ, ਬਤੌਰ ਖਾਲਿਸਤਾਨੀ ਅਸੀਂ ਪੁੱਛਾਂਗੇ ਕਿ ਅਸੀਂ ਹੋਰਾਂ ਦੇ ਸਥਾਨ ਚਿੰਨ੍ਹ ਨੂੰ ਨਿੰਦ ਸਕਦੇ ਹਾਂ, ਉਹਨਾਂ ਨੂੰ ਮਾੜਾ ਕਹਿ ਸਕਦੇ ਹੈਗੇ ਆ, ਤੇ ਜਿਹੜਾ ਕੌਮੀ ਫੈਸਲਾ ਉੱਥੋਂ ਲਾਗੂ ਹੋਊਗਾ, ਉਹਦੇ ਅਸੀਂ ਵੀ ਪਾਬੰਦ ਹੋਵਾਂਗੇ ਤੇ ਪੰਨੂ ਸਾਹਿਬ ਨੂੰ ਵੀ ਕਰਨਾ ਪੈਣਾ ਹੈਗਾ। ਪਰ ਉੱਥੇ ਤਾਈਂ ਪਹੁੰਚਣ ਵਾਸਤੇ ਸਾਡੇ ਐਸਜੀਪੀਸੀ ਜਿਹੜੇ 14 ਸਾਲ ਦੇ ਚੋਣ ਨਹੀਂ ਹੋਏ, ਉੱਥੇ ਚੋਣ ਹੋਣੇ ਚਾਹੀਦੇ ਆ। ਆਹ ਲਿਫਾਫਿਆਂ ਚੋਂ ਨਿਕਲੇ ਹੋਏ, ਅਸੀਂ ਇਹਨਾਂ ਨਾਲ ਸਹਿਮਤ ਨਹੀਂ ਹੁੰਦੇ ਹੈਗੇ। ਸਰਬੱਤ ਖਾਲਸੇ ਨੂੰ 10 ਸਾਲ ਹੋ ਗਏ। ਅਸੀਂ ਚਾਹੁੰਦੇ ਹਾਂ ਕਿ ਮੁੜ ਸੁਰਜੀਤ ਸੰਗਤ ਆਪਣਾ ਫਤਵਾ ਦੇਵੇ ਔਰ ਉਸ ਅਧੀਨ ਅਸੀਂ ਅੱਗੇ ਆਪਣੇ ਕੌਮ ਦੇ ਇਹੋ ਜਿਹੇ ਜਿਹੜੇ ਫੈਸਲੇ ਆ ਲੈ ਸਕੀਏ। ਸਾਨੂੰ ਇਹ ਸਰਕਾਰਾਂ ਨੇ ਚੋਣ ਨਾ ਕਰਾ ਕੇ ਇੱਕ ਬਹੁਤ ਫਸਾਇਆ ਹੋਇਆ ਹੈ। ਸਾਡੀ ਕਾਰਜਕਾਰੀ ਸਾਰੀ ਰੋਕੀ ਹੋਈ ਹੈ, ਨਹੀਂ ਤਾਂ ਅਸੀਂ ਇਹ ਇਹੋ ਜਿਹਾ ਸਵਾਲ ਜਥੇਦਾਰਾਂ ਸਾਹਮਣੇ ਰੱਖ ਕੇ ਇਹਨੂੰ ਹੱਲ ਕਰ ਦੇਣਾ ਸੀ। ਪਰ ਕਿਉਂਕਿ ਸਰਕਾਰਾਂ ਨਾ ਸਾਨੂੰ ਨੇੜੇ ਲੱਗਣ ਦਿੰਦੀਆਂ, ਨਾ ਸਾਡੇ ਚੋਣ ਕਰਾਉਂਦੀਆਂ, ਸਾਨੂੰ ਉਲਝਾ ਕੇ ਰੱਖਦੀਆਂ, ਬਸ ਇਹਨੂੰ ਕੋਹ ਕੋਹ ਕੇ ਸਾਨੂੰ ਮਾੜਾ ਕਹਿਣਾ ਹੈ। ਇਸ ਤੋਂ ਇਲਾਵਾ ਇਹਨਾਂ ਨੇ ਕੁਝ ਨਹੀਂ ਕੀਤਾ।
ਜਿਸ ਤਰ੍ਹਾਂ ਖਾਲਿਸਤਾਨ ਦੇ ਨਾਅਰੇ ਲਿਖੇ ਜਾਂਦੇ ਸ਼ਰਾਰਤੀ ਤੱਤਵਾਂ ਵੱਲੋਂ ਤੇ ਗਲਤ ਸਮਾਜ ਦੇ ਨਾਲ ਟਕਰਾਅ ਪੈਦਾ ਕਰ ਰਹੀ ਸਰਕਾਰ, ਕਿਸ ਤਰ੍ਹਾਂ ਹੈਗੀ ਹੈ?
ਖਾਲਿਸਤਾਨ ਸਾਰਿਆਂ ਵਾਸਤੇ ਹੋਊਗਾ, ਹਿੰਦੂ, ਮੁਸਲਿਮ, ਸਿੱਖ, ਈਸਾਈ, ਗਰੀਬ, ਅਮੀਰ। ਜੋ ਸਾਡੇ ਸਤਿਕਾਰਯੋਗ ਮਹਾਰਾਜ ਰਵਿਦਾਸ ਸਾਹਿਬ ਦੀ ਬਾਣੀ ਬੇਗਮਪੁਰੇ ਦੀ ਹੈ, ਉਹ ਉੱਥੇ ਲਾਗੂ ਹੋਊਗੀ। ਇਹ ਬੇਗਮਪੁਰ ਬਣਾਉਣਾ ਹੈ ਅਸੀਂ, ਬੇਗਮਪੁਰਾ ਦੇ ਵਿੱਚ ਰਹਿਣਾ ਅਸੀਂ, ਸੁੱਖ ਸ਼ਾਂਤ ਰਹਿਣਾ ਹੈ, ਭਾਈਚਾਰੇ ਨਾਲ ਰਹਿਣਾ ਹੈਗਾ। ਇਹ ਖਾਲਿਸਤਾਨ ਦੀ ਸੋਚ ਹੈ। ਸੋ ਮੈਂ ਸਮਝਦਾ ਹਾਂ ਕਿ ਖਾਲਿਸਤਾਨ ਬੇਗਮਪੁਰਾ ਇੱਕ ਬਹੁਤ ਉੱਚੀ ਸੋਚ ਹੈ, ਪਰ ਧੱਕੇ ਨਾਲ ਕਿਸੇ ਦੇ ਉੱਤੇ ਥੋਪ ਦੇਣਾ ਇਹ ਗਲਤ ਹੈ। ਇਹਦੇ ਨਾਲ ਐ ਵਿਤਕਰਾ ਹੁੰਦਾ ਹੈਗਾ। ਇਹ ਬਹੁਤ ਉੱਚੀ ਸੋਚ ਹੈ, ਇਹਦੇ ਵਿੱਚ ਅਸੀਂ ਸਾਰਿਆਂ ਨੂੰ ਨਾਲ ਰੱਖਣਾ ਚਾਹੁੰਦੇ ਹਾਂ।
ਪੰਨੂ ਜ਼ਿੰਮੇਵਾਰੀਆਂ ਲੈ ਰਿਹਾ, ਟਕਰਾਅ ਪੈਦਾ ਕਰ ਰਿਹਾ ਜਾਤੀ ਦਾ।
ਜਾਤਵਾਦੀ ਆ।
ਜਾਤਵਾਦੀ।
ਇਹਦੇ ਦਿਮਾਗ 'ਚ ਜਿਹੜੀ ਗੱਲ ਬਸੀ ਹੋਈ ਹੈ, ਇਹ ਹੈ, ਭਾਰਤ ਨੇ ਇਹਦਾ extra judicial, extra territorial murder ਕਰਨ ਦਾ ਪੈਸਾ ਚੜ੍ਹਾ ਕੇ ਗੈਂਗਸਟਰ ਇਹਦੇ ਪਿੱਛੇ ਲਾਤੇ। ਇਹਦੇ ਮਨ 'ਚ ਇਹ ਗੱਲ ਬੈਠੀ ਹੈ ਕਿ ਭਾਰਤ ਮੈਨੂੰ ਮਾਰਨਾ ਚਾਹੁੰਦਾ ਹੈ। ਇਸ ਨੇ ਉਸ ਗੱਲ ਨੂੰ ਵਧਾ ਕੇ ਭਾਰਤ ਦੇ ਪਿੱਛੇ ਸੰਵਿਧਾਨ ਦੇਖ ਕੇ, ਸੰਵਿਧਾਨ ਦੇ ਪਿੱਛੇ Father of the Constitution Doctor B R. Ambedkar ਦੇਖ ਕੇ ਉਹਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ ਹੈ। ਠੀਕ ਹੈ ਨਾ ਜੀ? ਇਹ ਇਹਦੀ ਗਲਤ ਸੋਚ ਹੈ, ਪਰ ਮੈਨੂੰ ਲੱਗਦਾ ਹੈ ਇਸ ਕਰਕੇ ਇਹਦੇ ਮਨ 'ਚ ਵਿਤਕਰਾ ਹੈਗਾ ਔਰ ਇਹ ਨਹੀਂ ਹੋਣਾ ਚਾਹੀਦਾ। ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਪਿੱਛੇ ਮਰਡਰ ਕਰਨ ਦੀਆਂ ਸਾਜ਼ਿਸ਼ਾਂ ਬਹੁਤ ਹੋ ਚੁੱਕੀਆਂ। ਸੁਮੇਧ ਸੈਣੀ ਵਰਗਿਆਂ ਨੇ ਯਤਨ ਕੀਤੇ ਆ ਬਠਿੰਡੇ 'ਚ, ਪਰ ਪ੍ਰਧਾਨ ਸਾਹਿਬ ਨੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਬਿਨਾਂ ਉਹਦੇ ਗਲਤ ਕੰਮ ਕੀਤੇ ਉਹਨੂੰ ਪਰਸਿਊ ਕੀਤਾ ਹੈਗਾ। ਸੋ ਮੇਰਾ ਖਿਆਲ ਹੈ ਇਹ ਇੱਕ ਗਲਤ ਤਰੀਕੇ ਨਾਲ ਆਪਣੇ ਮਨ ਦੀਆਂ ਭੜਾਸਾਂ ਕੱਢ ਰਿਹਾ ਹੈ, ਗਲਤ ਸੋਚ ਨਾਲ ਕਰ ਰਿਹਾ ਹੈ। ਇਹਨੂੰ ਇਤਿਹਾਸ ਪੜ੍ਹ ਕੇ ਜੋ ਮਨੁੱਖਤਾ ਦਾ ਫਾਇਦਾ ਡਾਕਟਰ ਸਾਹਿਬ ਨੇ ਕੀਤਾ, ਉਹਨੂੰ ਮੱਦੇਨਜ਼ਰ ਰੱਖ ਕੇ ਇਹਨੂੰ ਕੰਮ ਕਰਨਾ ਚਾਹੀਦਾ ਹੈ।
ਹਾਂਜੀ।
ਲਗਾਤਾਰ ਪੰਜਾਬ ਦੇ ਵਿੱਚ ਚੌਥੀ ਵਾਰੀ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦੀ ਬੇਅਦਬੀ ਕੀਤੀ ਗਈ ਆ ਤੇ ਉਹ ਬੇਅਦਬੀਆਂ ਜਿਹੜੀਆਂ ਹੋ ਰਹੀਆਂ ਤੇ ਉਹਨਾਂ ਦੀ ਜ਼ਿੰਮੇਵਾਰੀ ਜਿਹੜਾ ਗੁਰਪਤਵੰਤ ਸਿੰਘ ਪੰਨੂ ਲੈ ਰਿਹਾ ਤੇ ਸਰਕਾਰ ਇਸ ਬਾਰੇ ਕੁਝ ਨਹੀਂ ਕਰ ਰਹੀ, ਰੁਕਣ ਦਾ ਨਾਮ ਨਹੀਂ ਲੈ ਰਹੇ। ਆ ਤਾਜ਼ਾ ਹੀ 2 ਅਪ੍ਰੈਲ ਨੂੰ ਫਿਲੌਰ ਦੇ ਵਿੱਚ ਹੋਇਆ ਤੇ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁਖੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਇਹਨਾਂ ਬੇਅਦਬੀਆਂ ਤੇ ਬੜਾ ਦੁੱਖ ਜ਼ਾਹਰ ਕੀਤਾ ਸੀ ਤੇ ਗੁਰਪਤਵੰਤ ਪੰਨੂ ਦੇ ਕਰਵਾਏ ਗਏ ਇਸ ਕਾਰੇ ਦੀ ਨਿੰਦਿਆ ਕੀਤੀ ਸੀ। ਤੇ ਹੁਣ ਵੀ ਜਿਹੜਾ ਫਿਲੌਰ ਵਾਪਰਿਆ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਸਪਸ਼ਟ ਤੌਰ ਤੇ ਇਸ ਪੰਨੂ ਦੀ ਨੀਤੀ ਦਾ ਵਿਰੋਧ ਕੀਤਾ ਕਿ ਬਹੁਤ ਮਾੜੀ ਗੱਲ ਹੈ, ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਨੇ ਤਾਂ ਮਾਨਵਤਾਵਾਦ ਲਈ ਕੰਮ ਕੀਤਾ, ਕਰੋੜਾਂ ਲੋਕਾਂ ਨੂੰ ਜ਼ਿੰਦਗੀ ਦੇ ਦਿੱਤੀ। ਤੇ ਸਾਡੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਇਮਾਨ ਸਿੰਘ ਮਾਨ ਜੀ, ਜਿਨ੍ਹਾਂ ਨੇ ਅੱਜ ਫਿਲੌਰ ਵਿਖੇ ਆ ਕੇ ਉੱਥੇ ਸਟੈਚੂ ਤੇ ਜਾ ਕੇ ਦੁੱਖ ਦੱਸਣਾ ਸੀ, ਦੁੱਖ ਵੰਡਾਉਣਾ ਸੀ ਕਿ ਜੋ ਕੁਝ ਇੱਥੇ ਹੋਇਆ, ਦੂਜੀ ਵਾਰੀ ਇੱਕੋ ਹੀ ਸਟੈਚੂ ਤੇ ਹੋਇਆ, ਬਹੁਤ ਮਾੜੀ ਗੱਲ ਹੈ। ਤੇ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਜਿਹੜੇ ਸਮਾਜ ਹੈ, ਉਹਨਾਂ ਨੂੰ ਦੱਸਣਾ ਭਾਈ ਇਸ ਦੁੱਖ ਦੇ ਵਿੱਚ ਅਸੀਂ ਤੁਹਾਡੇ ਨਾਲ ਆ ਤੇ ਪੰਨੂ ਦੀ ਇਹ ਕਾਰਵਾਈ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਪਰ ਸਰਕਾਰ ਨੇ ਜੋ ਅੱਜ ਕੀਤਾ, ਅੱਜ ਉੱਥੇ ਅਸੀਂ ਗਏ, ਸਾਡਾ ਟੈਂਟ ਲਾਇਆ, ਪਹਿਲਾਂ ਟੈਂਟ ਪੱਟਿਆ ਗਿਆ, ਫਿਰ ਉੱਥੋਂ ਜਦੋਂ ਅਸੀਂ ਗਏ ਤਾਂ ਸਾਨੂੰ ਡਿਟੇਨ ਕੀਤਾ ਗਿਆ, ਉੱਥੋਂ ਚੱਕ ਕੇ ਥਾਣਾ ਗੁਰਾਇਆਂ ਦੇ ਵਿੱਚ ਲੈ ਗਏ। ਮੈਂ ਪੁਲਿਸ ਵਾਲਿਆਂ ਨੂੰ ਪੁੱਛਿਆ ਕਿ ਤੁਸੀਂ ਇਹ ਪੰਨੂ ਦੀ ਮਦਦ ਕਰ ਰਹੇ ਹੋ, ਜੋ ਪੰਨੂ ਕਰ ਰਿਹਾ ਉਹਦੀ ਮਦਦ ਕਰ ਰਹੇ ਹੋ। ਸਾਡਾ ਦਲਿਤ ਸਮਾਜ ਜਿਹੜਾ ਇਹ ਹਮੇਸ਼ਾ ਹਰ ਰੋਜ਼ ਬਿਆਨ ਆ ਰਹੇ ਆ ਕਿ ਕੋਈ ਸਿੱਖ ਜਥੇਬੰਦੀ ਉੱਠੇ, ਪੰਨੂ ਦੇ ਇਸ ਕਾਰਵਾਈ ਦੀ ਨਿੰਦਿਆ ਕਰੇ, ਸਾਡੇ ਨਾਲ ਖੜੇ। ਕੱਲ ਵੀ ਫਗਵਾੜੇ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਵੀ ਨੌਜਵਾਨਾਂ ਨੇ ਮੰਗ ਕੀਤੀ। ਤੇ ਜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਗਰੀਬ ਦਲਿਤ ਸਮਾਜ ਨਾਲ ਖੜਾ ਹੋਣ ਲੱਗਾ ਆ ਤਾਂ ਫਿਰ ਸਰਕਾਰ ਕਿਉਂ ਰੋਕਦੀ ਆ? ਸਰਕਾਰ ਦੀ ਕੀ ਮਨਸ਼ਾ ਆ? ਇਹ ਲੋਕਾਂ ਨੂੰ ਸਮਝਣੀ ਹੋਵੇਗੀ। ਤੇ ਵਿੱਚ ਕਈ ਇਦਾਂ ਦੀਆਂ ਬਾਬਾ ਸਾਹਿਬ ਦੇ ਨਾਮ ਤੇ ਚੱਲਣ ਵਾਲੀਆਂ ਜਥੇਬੰਦੀਆਂ ਜਿਨ੍ਹਾਂ ਦਾ 35 65 ਚੱਲਦਾ, ਦਾਲ ਫੁਲਕਾ ਚੱਲਦਾ, ਉੱਥੇ ਫਿਲੌਰ ਦੇ ਵਿੱਚ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦਾ ਸਾਥ ਦਿੱਤਾ, ਇਸ਼ਾਰੇ ਕਰ ਕਰਕੇ ਬੰਦੇ ਚੁਕਵਾਏ ਆ। ਅਸੀਂ ਉਹਨਾਂ ਦੀ ਵੀ ਨਿੰਦਿਆ ਕਰਦੇ ਹਾਂ। ਸੇ ਅੱਜ ਜਦੋਂ ਪਤਾ ਲੱਗਾ ਸਾਡੀ ਗ੍ਰਿਫਤਾਰੀ ਹੋ ਗਈ ਤਾਂ ਸਰਦਾਰ ਇਮਾਨ ਸਿੰਘ ਮਾਨ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕਾਰਜਕਾਰੀ ਪ੍ਰਧਾਨ ਸਾਹਿਬ, ਇਹ ਫਿਰ ਰੁਕੇ ਨਹੀਂ, ਇਹ ਸਿੱਧੇ ਸਾਡੇ ਕੋਲ ਹਸਪੀਟਲ ਆ ਗਏ ਤੇ ਇੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦੇ ਅੱਗੇ ਆ ਕੇ ਇਹ ਸ਼ਰਧਾ ਭੇਟ ਕੀਤੀ ਆ ਕਿ ਅਸੀਂ ਸਮਾਜ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜਾ ਸਾਰੇ ਸਿੱਖ ਨਹੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਖਿਲਾਫ, ਪੰਨੂ ਤੋਂ ਬਿਨਾ ਕੋਈ ਨਹੀਂ ਖਿਲਾਫ, ਔਰ ਸਿੱਖ ਸਮਾਜ ਜਿਹੜਾ ਇਹ ਦਲਿਤ ਸਮਾਜ ਦੇ ਨਾਲ ਖੜਾ ਆ। ਪੰਜਾਬ ਦੀ ਵੱਡੀ ਧਿਰ ਦੇ ਆਗੂ ਅੱਜ ਸਾਡੇ ਦਰਮਿਆਨ ਆਏ ਆ। ਅਸੀਂ ਪਾਰਟੀ ਦੇ ਬੜੇ ਥੈਂਕਫੁਲ ਆ। ਬਹੁਤ ਇਸ ਹਲਕੇ ਦੇ ਸਿਰਕੱਢ ਸਾਡੇ ਦਲਿਤ ਲੀਡਰ ਰਜਿੰਦਰ ਘੇੜਾ ਜੀ, ਸਾਡੇ ਧਰਮਿੰਦਰ ਭੁੱਲਾ ਰਾਈ ਜੀ, ਸਾਡੇ ਹੈਪੀ ਕੌਲ ਜੀ, ਇੱਥੇ ਮਤਲਬ ਦਲਿਤ ਆਗੂ ਜਿਹੜੀ ਨੋਨ ਦੁਨੀਆ ਜਾਣਦੀ ਆ, ਉਹ ਅੱਜ ਇਸ ਦਰਮਿਆਨ ਇੱਥੇ ਆਏ। ਉਹਨਾਂ ਨੇ welcome ਕੀਤਾ ਸਰਦਾਰ ਇਮਾਨ ਸਿੰਘ ਮਾਨ ਜੀ ਦਾ। ਅਸੀਂ ਇਹਨਾਂ ਦੇ ਵੀ ਧੰਨਵਾਦੀ ਹਾਂ ਕਿ ਬਿਲਕੁਲ ਤੁਸੀਂ ਠੀਕ ਕਰ ਰਹੇ ਆ। ਜਥੇਦਾਰ ਫੌਜੀ ਸਾਹਿਬ ਖੜੇ, ਸਾਡੇ ਜਲੰਧਰ ਦੇ ਜਥੇਦਾਰ ਖੜੇ ਆ। ਮਤਲਬ ਕਿ ਸਾਨੂੰ ਸਾਰਿਆਂ ਨੂੰ ਜੋ ਪੁਲਿਸ ਨੇ ਅੱਜ ਕੀਤਾ ਉਹ ਬਹੁਤ ਮਾੜਾ ਕੀਤਾ। ਤੇ ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਇਮਾਨ ਸਿੰਘ ਮਾਨ ਜੀ ਤੁਹਾਡੇ ਸਾਹਮਣੇ।
ਜਦੋਂ ਫਿਲੌਰ ਦੇ ਵਿੱਚ ਹੱਕ ਦੇ ਵਿੱਚ ਉਤਰੇ ਹੋ ਤੁਸੀਂ ਦਲਿਤ ਸਮਾਜ ਦੇ ਉਹ ਨਹੀਂ ਤੁਹਾਡੇ ਹੱਕ ਦੇ ਵਿੱਚ ਆਏ ਮੌਕੇ ਤੇ ਜੇ ਪੁਲਿਸ ਨੇ ਤੁਹਾਨੂੰ ਚੱਕਿਆ?
ਜੀ, ਨਾ ਜੀ ਨਾ, ਉਹ ਤਾਂ ਇਸ਼ਾਰੇ ਕਰਦੇ ਸੀ ਉਹ ਵੀ ਚੱਕੋ।
ਬਾਕੀ ਜਿਹੜੀ ਇੰਨੀ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ,
ਬਹੁਜਨ ਸਮਾਜ ਪਾਰਟੀ ਦਾ ਜਿਹੜਾ ਸਰਪੰਚ ਬੈਠਾ ਸੀ ਉੱਥੇ ਖੁਸ਼ੀ ਰਾਮ, ਉਹਨੇ ਇਸ਼ਾਰਾ ਕਰਕੇ ਸਾਡੇ ਦੋ ਬਜ਼ੁਰਗ ਚੁਕਾਏ ਕਿ ਸਾਡੇ ਨਾਲ ਨਹੀਂ, ਉਹਨਾਂ ਦੇ ਨਾਲ।
ਤੁਹਾਡੇ ਜਿੰਨੇ ਵੀ ਸਟੈਚੂਆਂ ਦੀ ਬੇਅਦਬੀ ਹੋਈ ਆ, ਅੱਜ ਤੱਕ ਕਾਰਵਾਈ ਕੋਈ ਨਹੀਂ ਹੋਈ।
ਬੰਦੇ ਫੜੇ ਗਏ ਆ, ਅੰਦਰ ਵੀ ਹੈ, ਇਹ ਬੰਦੇ ਨਹੀਂ ਫੜੇ ਗਏ ਜਿਹੜਾ ਫਿਲੌਰ ਹੋਇਆ।
ਤੇ ਆਪਾਂ ਕੀ ਕਹਿ ਸਕਦੇ, ਕਾਰਵਾਈ ਹੋਈ ਜਾਂ ਨਹੀਂ?
ਨਹੀਂ, ਪਹਿਲੇ ਬੰਦੇ ਫੜੇ ਗਏ ਆ, ਪਰ ਆਹ ਜਿਹੜਾ 2 ਤਰੀਕ ਨੂੰ ਹੋਇਆ ਉਹਦੇ ਬੰਦੇ ਨਹੀਂ ਫੜੇ ਗਏ। ਠੀਕ ਹੈ ਨਾ? ਇਹਨੂੰ ਰੋਕਣਾ ਚਾਹੀਦਾ ਪੁਲਿਸ ਨੂੰ, ਕਿਵੇਂ ਰੋਕਣਾ।
ਤੇ ਜਿਹੜੇ ਤੁਹਾਡੇ ਟੈਂਟ ਪੱਟੇ, ਜਿਹਨੇ ਟੈਂਟ ਪੱਟੇ ਆ।
ਹੁਣ ਤੁਸੀਂ ਪਲੀਜ਼ ਕੁਐਸਚਨ ਦੀ ਆਪਾਂ ਬਾਅਦ ਚ ਕਰ ਲਈਏ, ਪਹਿਲਾਂ ਸਰਦਾਰ
ਨਹੀਂ, ਹੁਣ ਜ਼ਬਰ ਦੇ ਖਿਲਾਫ ਕੀ ਕਰ ਰਹੇ ਜਿਹੜਾ ਫਿਲੌਰ ਦੇ ਵਿੱਚ ਕੀ ਹੋਇਆ?
ਸਰਦਾਰ ਸਾਹਿਬ ਤੋਂ ਉਹਨਾਂ ਨਾਲ ਗੱਲ ਕਰੀਏ, ਉਹਨਾਂ ਨਾਲ ਗੱਲ।
ਇਮਾਨ ਸਿੰਘ ਮਾਨ ਜੀ ਦੇ ਵਿਚਾਰ ਸੁਣ ਲਓ, ਫਿਰ ਆਪਾਂ ਕਰਦੇ। ਸਰਦਾਰ ਇਮਾਨ ਸਿੰਘ ਮਾਨ ਜੀ, ਚਲੋ ਪਲੀਜ਼।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ 20ਵੀਂ ਸਦੀ ਦੇ ਵਿੱਚ ਇੱਕ ਬਹੁਤ ਵੱਡੀ ਲੜਾਈ ਲੜ ਕੇ ਡਾਕਟਰ ਭੀਮ ਰਾਓ ਅੰਬੇਦਕਰ ਨੇ ਗਰੀਬਾਂ ਨੂੰ, ਜਿਹੜੇ ਜਾਤ ਪਾਤ ਦੇ ਅਧੀਨ ਬਹੁਤ ਪਿਛੜ ਗਏ ਸੀਗੇ, ਉਹਨਾਂ ਦੇ ਪੱਖ ਦੀ ਲੜਾਈ ਲੜ ਕੇ ਇਸ ਸੰਵਿਧਾਨ ਦੇ ਵਿੱਚ ਉਹਨਾਂ ਨੂੰ ਮਾਨਸ ਕੀ ਜਾਤ ਸਭੈ ਏਕ ਪਹਿਚਾਨਬੋ ਦੇ ਅਧੀਨ ਚੱਕ ਕੇ ਵਸਾਇਆ ਹੈ। ਉਹਨਾਂ ਦੇ ਕਾਰਜਕਾਰੀ ਜੋ ਸਮਾਜ ਵਾਸਤੇ ਹੈ, ਉਹ ਸਾਰਿਆਂ ਦੇ ਮਨ 'ਚ ਵੱਸਦੀ ਹੈ। ਇਹ ਡਾਕਟਰ ਸਾਹਿਬ ਨੇ ਸੰਵਿਧਾਨ ਦੇ ਵਿੱਚ ਜਿਹੜੀ ਥਾਂ ਬਣਾਤੀ, ਉਹਦੇ ਨਾਲ ਅੱਜ ਅਸੀਂ ਦੇਖ ਸਕਦੇ ਹਾਂ ਕਿ ਸਾਡੇ ਸਮਾਜ 'ਚ ਬਰਾਬਰਤਾ ਆਈ ਹੈ, ਮਾਨਸ ਨੂੰ ਮਨੁੱਖਤਾ 'ਚ ਸਿਆਣਿਆ ਜਾ ਰਿਹਾ ਔਰ ਅਸੀਂ ਵਾਕਈ ਇੱਕ ਜਾਤ ਦੇ ਸਿਆਣਨ ਲੱਗ ਪਏ ਹੈਗੇ ਆ। ਇਹ ਉਹਨਾਂ ਦੀ ਵੱਡੀ ਦੇਣ ਹੈ। ਸਾਡੇ ਮਨ 'ਚ ਕਿਸੇ ਦੇ ਕਿੰਤੂ ਪਰੰਤੂ ਇਸ ਗੱਲ ਦੀ ਹੋ ਸਕਦੀ ਹੈ ਕਿ ਕਿਹੜੇ ਧਰਮ ਨਾਲ ਜੁੜੇ ਨਾ ਜੁੜੇ, ਪਰ ਜੋ ਮਨੁੱਖਤਾ ਲਈ ਉਹਨਾਂ ਨੇ ਕਰਤਾ, ਉਹ ਕਿਸੇ ਦੇ ਮਨ 'ਚ ਉਹਦੇ ਬਾਰੇ ਸ਼ੰਕਾ ਨਹੀਂ ਹੋਣੀ ਚਾਹੀਦੀ। ਜਿਹੜਾ ਸਿੱਖ ਰਹਿਤ ਮਰਿਆਦਾ ਹੈ, ਜਿਹੜਾ ਸਿੱਖ ਫਲਸਫਾ ਹੈ, ਉਹ ਕਿਸੇ ਦੇ ਘਰ ਦੇ ਉੱਤੇ ਨਜਾਇਜ਼ ਹਮਲੇ ਕਰਨ ਤੋਂ, ਕਿਸੇ ਨੂੰ ਨਿੰਦਣ ਤੋਂ ਰੋਕਦਾ ਹੈਗਾ। ਔਰ ਮੈਂ ਸਮਝਦਾ ਕਿ ਜੋ ਕੰਮ ਸਰਦਾਰ ਗੁਰਪਤਵੰਤ ਸਿੰਘ ਪੰਨੂ ਨੇ ਕੀਤਾ ਹੈ, ਇਹਦਾ ਸਾਨੂੰ ਸਪਸ਼ਟੀਕਰਨ ਅਕਾਲ ਤਖਤ ਦੇ ਜਥੇਦਾਰ ਤੋਂ ਲੈਣਾ ਚਾਹੀਦਾ ਹੈ ਕਿ ਇਹ ਸਿੱਖ ਰਾਹ ਹੈ ਕਿ ਨਹੀਂ ਕਿ ਆਪਾਂ ਕਿਸੇ ਦਾ ਬੁੱਤ ਕਾਲਾ ਕਰਕੇ ਉਹਦੀ ਨਿੰਦਿਆ ਕਰੀਏ। ਇਹ ਬਿਲਕੁਲ ਗੈਰ ਸਿੱਖ ਕੰਮ ਕੀਤਾ ਜਾ ਰਿਹਾ ਹੈ। ਔਰ ਜੇ ਇਹਨਾਂ ਨੇ ਕੋਈ ਲੜਾਈ ਲੜਨੀ ਹੈ, ਜਿਵੇਂ ਡਾਕਟਰ BR Ambedkar ਨੇ ਹੱਕਾਂ ਵਾਸਤੇ ਆਪਣੇ ਬੁੱਧੀ ਤੋਂ ਕੰਮ ਲੈ ਕੇ, ਪੜ੍ਹ ਲਿਖ ਕੇ, ਬਿਆਨ ਦੇ ਕੇ, ਦਿਨ ਰਾਤ ਇੱਕ ਅਣਥੱਕ ਕੰਮ ਕਰਕੇ ਆਪਣੇ ਸਮਾਜ ਨੂੰ ਚੱਕਿਆ, ਉਹ ਰਾਹ ਤੇ ਤੁਰਨਾ ਚਾਹੀਦਾ। ਜੇ ਤੁਸੀਂ ਵਿਰੋਧ ਵੀ ਉਹਨਾਂ ਦਾ ਕਰਨਾ ਹੈ, ਉਹਨਾਂ ਤੋਂ ਸਿੱਖ ਕੇ ਵਿਰੋਧ ਕਰੋ। ਇਹ ਜਿਹੜੀਆਂ ਹਰਕਤਾਂ ਹੋ ਰਹੀਆਂ, ਇਹ ਸਾਡੇ ਸਮਾਜ ਨੂੰ ਤੋੜ ਰਹੀਆਂ। ਕਿਹੜਾ ਸਮਾਜ? ਇਹ ਸਾਡੇ ਭਗਤਾਂ ਦਾ, ਗੁਰੂਆਂ ਦਾ ਸਮਾਜ, ਜਿਸ ਨੂੰ ਇੱਕ ਗੁਲਦਸਤਾ ਬਣਾ ਕੇ ਗੁਰੂ ਸਾਹਿਬਾਨਾਂ ਨੇ ਸਿੱਖੀ ਦੇ ਰੂਪ 'ਚ ਜੋ ਮਿਸ਼ਨ ਤੇ ਡਾਕਟਰ ਅੰਬੇਦਕਰ ਤੁਰੇ ਹੈ, ਉਹ ਮਿਸ਼ਨ ਸਾਡੇ ਗੁਰੂਆਂ ਦਾ ਸੀ, ਮਾਨਸ ਕੀ ਜਾਤ ਸਭੇ ਏਕ ਪਛਾਨਬੋ। ਤੇ ਇਹ ਬਹੁਤ ਹੀ ਗਲਤ ਕੰਮ ਹੋਇਆ ਜਦ ਸਾਡਾ ਘਰ, ਇਹ ਭਾਰਤ ਦੇਸ਼ ਸਾਡੇ ਚੋਣ ਕਰਾਂਦਾ ਹੈ, ਇਹ ਪੰਜਾਬ ਸਟੇਟ ਸਾਡੇ SGPC ਦੇ ਚੋਣ ਕਰਾਉਂਦਾ ਹੈ, ਅਸੀਂ ਤਸੱਲੀ ਨਾਲ ਆਪਣਾ ਅਕਾਲ ਤਖਤ ਦਾ ਜਥੇਦਾਰ ਸਾਹਿਬਾਨ ਨਿਯੁਕਤ ਕਰਦੇ ਹਾਂ। ਚੋਣਾਂ ਤੋਂ ਬਾਅਦ ਇਹ ਸਵਾਲ ਜੋ ਕਰ ਰਹੇ ਹੈ ਇਹ ਪੰਨੂ ਸਾਹਿਬ, ਇਹ ਅਸੀਂ ਜ਼ਰੂਰ ਉਹਨਾਂ ਦੇ ਸਾਹਮਣੇ ਰੱਖਾਂਗੇ ਕਿ ਇਸ ਤਰ੍ਹਾਂ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣੀ ਚਾਹੀਦੀ ਹੈ ਕਿ ਨਹੀਂ, ਕਿਉਂਕਿ ਰਹਿਤ ਮਰਿਆਦਾ ਨਹੀਂ ਆਗਿਆ ਦਿੰਦੀ, ਗੁਰੂ ਸਾਹਿਬ ਦਾ ਇਤਿਹਾਸ ਨਹੀਂ ਆਗਿਆ ਦਿੰਦਾ, ਜ਼ਫਰਨਾਮਾ ਨਹੀਂ ਆਗਿਆ ਦਿੰਦਾ ਹੈਗਾ, ਔਰ ਇਹ ਭੱਦੀ ਮੰਦਭਾਗੀ ਗੱਲ ਹੋਣੀ ਨਹੀਂ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।